Chardikla Punjab News ਤੇ ਇਸ ਵੇਲੇ ਦੀ ਖਬਰ ਸੰਗਰੂਰ ਤੋਂ। ਸੰਗਰੂਰ ਦੇ ਸੁਨਾਮੀ ਗੇਟ ਵਿਖੇ ਜੂਸ ਦੀ ਦੁਕਾਨ ਅੱਗੇ ਪਏ ਕੈਂਪਰ ਤੇ ਪਏ ਗਿਲਾਸ ਵਿੱਚੋਂ ਗਰੀਬ ਬੱਚੇ ਨੇ ਪੀਤਾ ਸਿਰਫ ਪਾਣੀ ਤੇ ਦੁਕਾਨਦਾਰ ਨੇ ਕੀਤੀ ਸੋਟੀ ਨਾਲ ਕੀਤਾ ਵਾਰ, ਬੱਚਾ ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ। ਸਿਰਫ 10 ਸਾਲ ਬੱਚੇ ਦੀ ਉਮਰ ਤੇ ਪੀੜਿਤ ਪਰਿਵਾਰ ਵੱਲੋਂ ਗਵਾਂਢੀ ਦੁਕਾਨਦਾਰਾਂ ਦੀ ਮਦਦ ਨਾਲ ਪੁਲਿਸ ਕੋਲ ਦਰਜ ਕਰਵਾਈ ਗਈ ਸ਼ਿਕਾਇਤ। ਇਨਸਾਫ ਦੀ ਕੀਤੀ ਮੰਗ। ਪੁਲਿਸ ਨੇ ਦਰਜ ਕੀਤਾ ਮਾਮਲਾ, ਕੁੱਟਮਾਰ ਕਰਨ ਵਾਲੇ ਦੁਕਾਨਦਾਰ ਤੋਂ ਕੀਤੀ ਪੁੱਛਗਿੱਛ, CCTV ਕੈਮਰੇ ਦੀ ਕੀਤੀ ਜਾ ਰਹੀ ਜਾਂਚ। ਸੰਗਰੂਰ ਤੋਂ ਬਿਊਰੋ ਰਿਪੋਰਟ।
ਇਹ ਸੁਨਾਮੀ ਗੇਟ ਚੋਂ ਜੀ ਇੱਕ A1 ਕੋਈ ਜੂਸ ਵਾਲਾ ਵਿਅਕਤੀ ਹੈ ਜੀ। ਇੱਕ ਬੱਚਾ ਪਾਣੀ ਪੀਣ ਦੇ ਗਿਆ, ਨਾਲੇ ਦੁਕਾਨ ਤੋਂ ਗਲਾਸ ਦਿੱਤਾ ਖਾਲੀ, ਉਹਨੇ ਪਾਣੀ ਪੀਣ ਜਦੋਂ ਗਿਆ, ਉਹ ਦੁਕਾਨਦਾਰ ਜੋ ਨੇ ਪੂਰਾ ਉਹਦਾ ਮਾਰਿਆ ਕੁੱਟਿਆ, ਡਾਂਗਾਂ ਨਾਲ ਕੁੱਟਿਆ, ਜਿਹਦੀ ਵੀਡੀਓ ਸਾਰੇ ਕੋਲ ਪਹੁੰਚ ਚੁੱਕੀ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਚੱਕਦੇ ਹਾਂ, ਜਿਹੜੇ ਬਾਹਰੋਂ ਇਹ ਲੋਕ ਆ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਵਪਾਰ ਕਰ ਰਹੇ ਨੇ, ਬਿਜ਼ਨਸ ਕਰ ਰਹੇ ਨੇ, ਇਹਨਾਂ ਦੀ ਇੱਕ ਵੈਰੀਫਿਕੇਸ਼ਨ ਵੀ ਹੋਣੀ ਚਾਹੀਦੀ ਹੈ। ਜਿਨ੍ਹਾਂ ਲੋਕਾਂ ਦੇ ਘਰਾਂ 'ਚ ਬੈਠੇ ਨੇ, ਉਹ ਵੀ ਇਹਨਾਂ ਦੀ ਵੈਰੀਫਿਕੇਸ਼ਨ ਥਾਣਾ ਸਿਟੀ ਸੰਗਰੂਰ 'ਚ ਕਰਨ, ਜੋ ਕਿ ਜਿਹੜੀ ਆਉਣ ਵਾਲੀ ਘਟਨਾ ਨੂੰ ਆਪਾਂ ਰੋਕ ਸਕੀਏ। ਦੇਖੋ, ਛੋਟਾ ਜਿਹਾ ਸ਼ਹਿਰ ਹੈ ਸੰਗਰੂਰ ਸਾਡਾ, ਜਿਹਦੇ ਵਿੱਚ ਇੱਕ ਛੋਟਾ ਜਿਹਾ ਬੱਚਾ, 5-6 ਸਾਲ ਦਾ ਬੱਚਾ, ਉਹ ਪਾਣੀ ਪੀਣ ਗਿਆ, ਉਹਨੂੰ ਇੰਨੀ ਬੇਰਹਿਮੀ ਨਾਲ ਮਾਰਿਆ ਕਿ ਆਪਾਂ ਬਲੀਵ ਨਹੀਂ ਕਰ ਸਕਦੇ। ਉਹਦੇ ਮਨ ਦੇ ਵਿੱਚ, ਰੇਹੜੀ ਵਾਲੇ ਦੇ ਮਨ ਦੇ ਵਿੱਚ ਕਿੰਨਾ ਵੱਡਾ ਕ੍ਰੋਧ ਹੋਣਾ। ਲੇਕਿਨ ਆਪਾਂ ਪ੍ਰਸ਼ਾਸਨ ਮੰਗ ਕਰਦੇ ਹਾਂ, ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਬਣਦੀ ਕਾਰਵਾਈ ਹੈ ਪ੍ਰਸ਼ਾਸਨ ਕਰੇ। ਹਾਂ, ਪ੍ਰਸ਼ਾਸਨ ਅੱਗੇ ਕਾਰਵਾਈ ਨਹੀਂ ਕਰਦਾ, ਅਸੀਂ ਪੂਰਾ ਸ਼ਹਿਰ ਇਕੱਠਾ ਹੋ ਕੇ ਇਸ ਚੀਜ਼ ਦੇ ਵਿਚਾਰ ਕਰਾਂਗੇ। ਅਗਲੀ ਜਿਹੜੀ ਰਣਨੀਤੀ ਅਸੀਂ ਉਹਦੀ ਤਿਆਰੀ ਕਰਾਂਗੇ।
ਮਸਲਾ ਇਹ ਸੀਗਾ ਜੀ, ਇੱਕ ਬੱਚਾ ਸੀਗਾ ਜੋ ਕੁੱਲ ਮਿਲਾ ਕੇ 3-4 ਸਾਲ ਦਾ ਹੈਗਾ ਜੀ। ਉਹ ਸੁਨਾਮੀ ਗੇਟ ਦੇ ਉੱਪਰ ਇੱਕ ਦੁਕਾਨ ਹੈਗੀ ਹੈ ਜੋ ਕਿ ਜੂਸ ਦੀ ਹੈ, ਜੋ ਕਿ ਸ਼ਾਇਦ ਸਾਨੂੰ ਲੱਗਦਾ ਹੈ ਕਿ ਉਹ ਸੰਗਰੂਰ ਦਾ ਬੰਦਾ ਨਹੀਂ ਹੈ ਔਰ ਇੱਕ ਵਿਸ਼ੇਸ਼ ਸਮੁਦਾਇ ਨਾਲ ਸੰਬੰਧ ਰੱਖਦਾ ਹੈ। ਤੇ ਉਹ 3 ਸਾਲ ਦਾ ਬੱਚਾ ਇੱਕ ਨਾਲ ਵਾਲੀ ਦੁਕਾਨ ਤੋਂ ਇੱਕ ਪਾਣੀ ਦਾ ਗਿਲਾਸ ਲੈ ਕੇ ਖਾਲੀ ਉਸ ਦੀ ਦੁਕਾਨ ਤੋਂ ਪਾਣੀ ਪੀਣ ਚਲਾ ਗਿਆ, ਜੋ ਅਸੀਂ ਵੀਡੀਓ 'ਚ ਵੀ ਦੇਖ ਰਹੇ ਹਾਂ। ਉਸ ਦੇ 'ਚ ਕੀ ਹੋਇਆ ਜੀ, ਜਿੱਥੇ ਉਹ ਗਲਾਸ ਮਾਂਜ ਕੇ ਰੱਖਦਾ, ਆਪਣਾ ਜਿਹੜਾ ਪਾਣੀ 'ਚ ਗਲਾਸ ਮਾਂਜਦਾ, ਉਹ ਬੱਚਾ ਉਹਦੇ 'ਚੋਂ ਗਲਾਸ ਭਰ ਕੇ ਪਾਣੀ ਪੀ ਰਿਹਾ, ਤਾਂ ਉਸ ਛੋਟੀ ਸੋਚ ਦੇ ਬੰਦੇ ਨੇ ਡਾਂਗ ਚੱਕੀ ਤੇ ਉਹਦੇ ਸਿਰ 'ਚ ਇੱਥੇ ਮਾਰੀ, ਜਿਸ ਕਰਕੇ ਉਹਦੇ ਇੱਥੇ ਪੂਰੀ ਸਵੈਲਿੰਗ ਹੋ ਗਈ ਔਰ ਬੱਚਾ ਉੱਥੇ ਇੱਕ ਤਰ੍ਹਾਂ ਦਾ ਗਸ਼ ਖਾ ਕੇ ਹੀ ਪੈ ਗਿਆ, ਜਿਸ ਦੀ ਕੰਪਲੇਂਟ ਅਸੀਂ ਕਰਨ ਲਈ ਇੱਥੇ ਸਾਰਾ ਸਿਸਟਮ ਇਕੱਠੇ ਹੋਏ, ਓਨੇ 'ਚ ਉਹ ਬੰਦਾ ਉੱਥੋਂ ਭੱਜ ਗਿਆ।
ਕੌਣ ਹੈ ਦੁਕਾਨਦਾਰ ਵਾਲਾ, ਕੀ ਨਾਮ?
ਦੁਕਾਨਦਾਰ ਦਾ ਨਾਮ ਸਾਨੂੰ ਕੁਝ ਨਹੀਂ ਪਤਾ ਲੱਗਿਆ ਜੀ, ਕਿਉਂਕਿ ਉਹ ਭੱਜ ਚੁੱਕਿਆ ਸੀਗਾ।
ਅੱਛਾ ਜੀ।
ਤੇ ਉੱਥੇ ਦੋ ਬੰਦੇ ਹੋਰ ਆਏ ਜੋ ਕਹਿੰਦੇ ਨੇ ਜੀ ਮੇਰੇ ਤਾਏ ਦਾ ਮੁੰਡਾ ਸੀਗਾ ਤੇ ਉਹ ਭੱਜ ਗਿਆ, ਸਾਨੂੰ ਤਾਂ ਉਹਨੇ ਫੋਨ ਕਰਕੇ ਕਿਹਾ ਕਿ ਦੁਕਾਨ ਵਧਾ ਦਿਓ। ਅਸੀਂ ਓਨੇ 'ਚ ਪੁਲਿਸ ਸਟਾਫ ਵੀ ਉੱਥੇ ਪਹੁੰਚ ਗਿਆ, ਸਭ ਕੁਝ ਹੋ ਗਿਆ। ਅਸੀਂ ਉਹ ਬੰਦਿਆਂ ਨੂੰ ਫੜਿਆ ਨਾਲ ਤੇ ਨਾਲ ਲਿਜਾ ਕੇ ਉਰੇ ਲਿਆਂਦਾ। ਹੁਣ ਬਣਦੀ ਕਾਰਵਾਈ SHO ਸਾਹਿਬ ਕਰਨਗੇ।
ਠੀਕ।